ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ ਠੀਕ ਹੋ ਵੀਰੇ ਸਾਰੇ ਜਣੇ? ਹੋਰ ਜੀ ਕਬੂਤਰ ਠੀਕ ਨੇ ਵੀਰੇ ਸਾਰਿਆਂ ਦੇ ਜੀ? ਪਰਮਾਤਮਾ ਦੀ ਕਿਰਪਾ ਨਾਲ ਆਪਣੇ ਕਬੂਤਰ ਠੀਕ ਨੇ ਜੀ। ਅੱਜ ਵੀ ਆਪਾਂ ਇੱਕ ਨਵੀਂ ਵੀਡੀਓ ਲੈ ਕੇ ਆਏ ਜੀ ਤੁਹਾਡੇ ਲਈ। ਆਪਾਂ ਤੁਹਾਨੂੰ ਪਤਾ ਹੀ ਹੈ ਵੀਡੀਓ ਬਣਾਉਂਦੇ ਰਹਿੰਦੇ ਆਪਾਂ ਨਵੀਆਂ ਨਵੀਆਂ, ਤੇ ਅੱਜ ਇੱਕ ਹੋਰ ਇੱਕ ਨਵੀਂ ਵੀਡੀਓ ਲੈ ਕੇ ਆਏ ਆ ਜੀ ਆਪਾਂ। ਆਪਾਂ ਵੀਰੇ ਤੁਹਾਨੂੰ ਦੱਸਣ ਲੱਗੇ ਹਾਂ ਕਬੂਤਰਾਂ ਨੂੰ ਨਲਾਉਣਾ ਕਿਉਂ ਜ਼ਰੂਰੀ ਹੈ ਜੀ। ਨਲਾਉਣਾ ਚਲੋ ਆਪਾਂ ਤਾਂ ਆਪ ਫੜ ਕੇ ਤਾਂ ਨਲਾਉਣੇ ਨਹੀਂ ਹੁੰਦੇ, ਇਹਨਾਂ ਨੇ ਆਪ ਹੀ ਨਹਾ ਲੈਣਾ ਹੁੰਦਾ ਜੀ। ਆਪਾਂ ਨੇ ਆ ਰੱਖਿਆ ਜੀ ਉੱਡਣ ਵਾਲੇ ਕਬੂਤਰਾਂ ਨੂੰ ਪਾਣੀ। ਰੱਖੋ ਜੀ, ਆਪਾਂ ਉੱਡਣ ਵਾਲੇ ਕਬੂਤਰਾਂ ਨੂੰ ਪਾਣੀ ਰੱਖਿਆ ਵੀਰੇ, ਆਪਾਂ ਨੇ ਖੁੱਡੇ ਦੇ ਵਿੱਚ ਹੀ ਰੱਖਤਾ ਜੀ, ਕਿਉਂਕਿ ਬਾਹਰੇ ਕਬੂਤਰ ਜਿਹੜੇ ਆਪਣੇ ਉਹ ਥੱਲੇ ਨਹੀਂ ਉਤਰਦੇ ਹੈਗੇ ਜੀ, ਉਹ ਛਤਰੀ ਦੀ ਬੈਠੇ ਰਹਿੰਦੇ ਨੇ ਜੀ। ਤਾਂ ਕਰਕੇ ਇਹਨਾਂ ਨੂੰ ਆਪਾਂ ਨੇ ਖੁੱਡੇ ਦੇ ਵਿੱਚ ਹੀ ਪਾਣੀ ਰੱਖਤਾ ਜੀ। ਇਹ ਨਹਾਉਣ ਨਾਲ ਵੀਰੇ ਇੱਕ ਤਾਂ ਜੀ ਸੁਨੱਖੇ ਹੋ ਜਾਂਦੇ ਨੇ, ਦੂਜੇ ਨੰਬਰ 'ਤੇ ਵੀਰੇ ਮੇਨ ਗੱਲ ਇਹਨਾਂ ਨੇ ਜਿਹੜੇ ਜਿਹੜੇ ਫੰਗ ਝਾੜਨੇ ਹੋਣਗੇ ਜੀ ਹੁਣ ਝਾੜ ਦੇਣਗੇ, ਇੱਕ ਵਾਰੀ ਵਧੀਆ ਝਾੜੇ ਪੈ ਲੈਣਗੇ ਹੁਣ ਜੀ। ਇਹ ਹੁਣ ਝਾੜੇ ਪੈ ਕੇ ਜੀ ਉਦੋਂ ਬਾਅਦ ਇਹ ਤੇਰੇ ਜਦ ਆਪਾਂ ਉਡਾਉਣੇ ਨੇ ਬਾਜ਼ੀਆਂ ਮੌਕੇ ਝਾੜੇ ਨਹੀਂ ਪੈਣਗੇ ਜੀ। ਚਲੋ ਜਦ ਝਾੜੇ ਪੈਣੇ ਨੇ ਉਹ ਤਾਂ ਪੈਣੇ ਹੀ ਪੈਣੇ ਨੇ, ਵੀ ਜਾਣੀ ਗੱਭੇ ਜਿਹੇ ਝਾੜੇ ਨਹੀਂ ਪੈਂਦੇ ਹੁੰਦੇ ਜੀ, ਜਿਵੇਂ ਕੱਛਾਂ ਵਾਲੇ ਫੰਗ ਝਾੜ ਜਾਂਦੇ ਹੁੰਦੇ ਨੇ ਕਬੂਤਰ। ਇਹ ਕੱਛਾਂ ਵਾਲੇ ਫੰਗਾਂ ਖਾਤਰ ਹੈ ਜੀ ਮੇਨ ਤਾਂ। ਇਹ ਕੱਛਾਂ ਵਾਲੇ ਫੰਗ ਇਹਨਾਂ ਨੇ ਹੁਣ ਨਹਾ ਕੇ ਝਾੜ ਲੈਂਦੇ ਹੁੰਦੇ ਨੇ, ਜਿਹੜੇ ਕਬੂਤਰ ਇੱਕ ਵਾਰ ਨਹਾ ਲੈਣ ਉਹ ਫੰਗ ਝਾੜ ਲੈਂਦੇ ਨੇ ਜਲਦੀ ਜੀ। ਤਾਂ ਇਸ ਕਰਕੇ ਆਪਾਂ ਨੇ ਕਬੂਤਰ ਨਲਾਏ ਨੇ ਵੀਰੇ ਅੱਜ, ਬ ਪਾਣੀ ਰੱਖਤਾ ਕੋਸਾ ਜਿਹਾ ਪਾਣੀ, ਆਪੇ ਨਹਾ ਲਏ ਸਾਰੇ ਕਬੂਤਰ। ਹੁਣ ਆਪਾਂ ਇਹਨਾਂ ਨੂੰ ਬਾਹਰ ਕੱਢ ਦਾਂਗੇ, ਬਾਹਰ ਫਿਰ ਕੇ ਆਪਣਾ ਨਹਾਈ ਧੋਈ ਜਾਣਗੇ। ਜੇ ਹੋਰ ਨਹਾਉਣਾ ਪਾਣੀ ਰੱਖ ਦਾਂਗੇ, ਨਹੀਂ ਫਿਰ ਆਪਣਾ ਛਤਰੀ 'ਤੇ ਬੈਠ ਕੇ ਵੀਰੇ ਸੁੱਕ ਜਾਣਗੇ ਕਬੂਤਰ। ਅਤੇ ਵੀਰੇ ਸਾਰੇ ਵੀਰੇ ਟਰਾਈ ਜ਼ਰੂਰ ਕਰਿਓ, ਜਿਨ੍ਹਾਂ ਜਿਨ੍ਹਾਂ ਦੇ ਸਾਡੇ ਨਾਲ ਤਾਂ ਵੀਰੇ ਬਹੁਤ ਵਾਰ ਹੋਇਆ ਵੀ ਕੱਛਾਂ ਵਾਲੇ ਫੰਗ ਝਾੜ ਲੈਂਦੇ ਜੀ ਕਬੂਤਰ। ਆਹ ਕਰਕੇ ਦੇਖਿਓ ਵੀਰੇ ਤਰੀਕਾ, ਇਹਦੇ ਨਾਲ ਵੀਰੇ ਕਬੂਤਰ ਝਾੜੇ ਹੋਣੇ ਪੈ ਜਾਊਗਾ ਵਧੀਆ ਤਰੀਕੇ ਨਾਲ। ਹੁਣ ਤੁਹਾਨੂੰ ਪਤਾ ਹੀ ਆ ਆਪਾਂ ਨੇ ਫੰਗ ਵੀ ਪੱਟਣੇ ਨੇ ਗਾਹਾਂ, ਤੇ ਹੁਣ ਵੀ ਕਬੂਤਰ ਝਾੜੇ ਹੀ ਨੇ, ਝਾੜੇ ਰਹੇ ਨੇ ਵੀਰੇ ਫੰਗ ਡੇਲੀ ਡੇਲੀ ਝਾੜ 'ਚ ਰਹਿਣੇ ਨੇ ਹੁਣ ਜਿੰਨਾ ਜਿਹੜੇ ਕਲੀਆਂ ਵਾਲੇ ਬੱਚੇ ਨੇ ਜੀ। ਤਾਂ ਕਰਕੇ ਜੀ ਉਹਨਾਂ ਨੂੰ ਤੁਸੀਂ ਨਲਾ ਦੂੰ ਤਾਂ ਬਾਹਲਾ ਵਧੀਆ, ਉਹ ਸਮਾਰ ਕੇ ਝਾੜੇ ਪੈ ਲੂਗਾ। ਨਾਲੇ ਇੱਕ ਕਬੂਤਰ ਸੁਨੱਖੇ ਹੋ ਜਾਂਦੇ ਨੇ ਵੀਰੇ, ਜਿਹੜੇ ਬਾਜ਼ੀਆਂ ਵਾਲੇ ਕਬੂਤਰ ਨੇ ਜੀ ਉਹ ਤਾਂ ਸੁਨੱਖੀ ਵਧੀਆ ਲੱਗਦੇ ਨੇ, ਤੁਹਾਨੂੰ ਵੀ ਪਤਾ ਹੀ ਆ ਰੰਗ ਰੁੰਗ ਲੱਗਦਾ ਜਦ ਉਹਨਾਂ ਦੇ ਐਨ ਪੂਰੇ ਸੋਹਣੇ ਲੱਗਦੇ ਨੇ ਵੀਰੇ। ਫਿਰ ਉਹ ਆਹ ਜਿਹੜੇ ਜਿਹੜੇ ਨਹਾ ਲਏ ਵੀਰੇ ਉਹ ਸੁਕਾਉਣ ਲੱਗੇ ਹੋਏ ਨੇ ਆਪਣੇ ਆਪਣੇ ਫੰਗ, ਬਾਕੀ ਕੁਛ ਨਹਾਈ ਜਾ ਰਹੇ ਨੇ ਵੀਰੇ। ਜਿਹੜੇ ਜਿਹੜੇ ਮੇਰੇ ਵੀਰ ਇੱਦਾਂ ਕਰਦੇ ਨੇ ਉਹ ਦੱਸਿਓ ਜ਼ਰੂਰ ਵੀਰੇ ਕਮੈਂਟ ਦੇ ਵਿੱਚ ਵੀ ਕਿਹੜਾ ਕਿਹੜਾ ਵੀਰ ਕਬੂਤਰ ਨੂੰ ਪਾਣੀ ਰੱਖਦਾ ਨਹਾਉਣ ਖਾਤਰ। ਆਪਾਂ ਤਾਂ ਵੀਰੇ ਰੱਖ ਦਿੰਦੇ ਹੁੰਦੇ ਆ ਵੀ ਜਾਣੀ ਜੇ ਕੋਈ ਵਹਿਮ ਵੂਮ ਕਰਦੇ ਆ, ਆਪਾਂ ਤਾਂ ਵਹਿਮ ਕਰਦੇ ਨਹੀਂ ਜਾਣੀ। ਇਹਦੇ ਨਾਲ ਸੁਨੱਖੇ ਹੋ ਜਾਂਦੇ ਨੇ ਵੀਰੇ ਕਬੂਤਰ, ਆਪਾਂ ਨਹਾਉਂਦੇ ਆ ਵੀ ਤਾਂ ਨਹਾਉਣਾ ਜ਼ਰੂਰੀ ਆ ਯਾਰ ਇਹਨਾਂ ਲਈ ਵੀ।
ਠੀਕ ਹੈ ਜੀ। ਅਤੇ ਇੱਕ ਝਾੜੇ ਵਧੀਆ ਪੈ ਜਾਂਦੇ ਨੇ ਵੀਰੇ, ਮੇਨ ਗੱਲ ਤਾਂ ਇਹ ਆ ਯਾਰ ਵੀ ਕਬੂਤਰ ਝਾੜੇ ਵਧੀਆ ਪੈ ਜਾਂਦੇ ਨੇ, ਫੰਗ ਫੁੰਗ ਜਿਹੜੇ ਕੱਛਾਂ ਕੁੱਛਾਂ ਵਾਲੇ ਹੁੰਦੇ ਨੇ ਉਹ ਝਾੜ ਦਿੰਦੇ ਨੇ। ਨਹੀਂ ਤੁਹਾਨੂੰ ਪਤਾ ਹੀ ਆ ਬਾਜ਼ੀਆਂ ਮੌਕੇ ਜਾ ਕੇ ਉਹ ਕੱਛਾਂ ਵਾਲੇ ਫੰਗ ਝਾੜ ਦਿੰਦੇ ਨੇ ਕਬੂਤਰ, ਜਿਹਦੇ ਕਰਕੇ ਜੀ ਕਬੂਤਰ ਉੜਨੋਂ ਵੀ ਘੱਟ ਜਾਂਦਾ, ਨਾਲੇ ਉਵੇਂ ਰਹਿੰਦਾ ਨਹੀਂ ਕਬੂਤਰ, ਜਿਵੇਂ ਪਹਿਲਾਂ ਉੱਡਦਾ ਹੁੰਦਾ ਉਵੇਂ ਉੱਡਦਾ ਨਹੀਂ ਹੈਗਾ ਜੀ। ਦੇਖ ਲਓ ਜੀ ਕਿਵੇਂ ਇੱਕ ਦੂਜੇ ਦੇ ਮੂਹਰੇ ਹੋ ਨਹਾਉਣ ਲੱਗੇ ਹੋਏ ਨੇ। ਧੁੱਪਾਂ ਬਹੁਤ ਵਧੀਆ ਅੱਜ, ਮੈਂ ਕਿਹਾ ਵੀ ਚੱਲ ਇਹਨਾਂ ਨੂੰ ਅੱਜ ਨਲ੍ਹਾ ਦਿੰਦੇ ਹਾਂ। ਸਾਰੇ ਕਬੂਤਰ ਐਨ ਪੂਰੇ ਵਧੀਆ ਨਹਾ ਲਏ ਵੀਰੇ। ਆ ਬਚਿਆ ਜਿਹਾ ਵੀ ਨਹਾ ਲਿਆ, ਕਿ ਇਹ ਵੀ ਪੱਟ ਲੈਣਾ ਵੀਰੇ ਆਪਾਂ ਨੇ ਹੁਣ, ਇਹ ਨੇੜਾ ਕੇ ਪੱਟਾਂਗੇ। ਜੇ ਤਾਂ ਇਹ ਵਧੀਆ ਉੱਡਿਆ ਜੀ ਫਿਰ ਤਾਂ ਆਪਾਂ ਇਹਨੂੰ ਦੂਸਰਾ ਵਾਲੀ ਬਾਜੀ ਛੱਡਾਂਗੇ, ਜੇ ਨਾ ਉੱਡਿਆ ਵਧੀਆ ਫਿਰ ਇਹਨੂੰ ਆਪਾਂ ਨੇ ਖਿੱਚ ਲੈਣਾ। ਮੈਂ ਪੰਜ ਸੱਤ ਦਿਨ ਕਢਾ ਕੇ ਖਿੱਚ ਲਾਂਗੇ ਫਿਰ। ਇਹ ਤਾਂ ਵਧੀਆ ਉੱਡੀ ਗਿਆ ਵੀਰੇ, ਫਿਰ ਤਾਂ ਆਪਾਂ ਬਾਜੀ ਛੱਡ ਲਾਂਗੇ ਦੂਸਰਾ ਵਾਲੀ, ਨਹੀਂ ਫਿਰ ਇਹਨੂੰ ਉਹੀ ਜਾ ਕੇ ਮਈ ਮੂਈ 'ਚ ਛੱਡਾਂਗੇ। ਠੀਕ ਹੈ ਜੀ। ਜਿਹੜੇ ਜਿਹੜੇ ਮੇਰੇ ਵੀਰ ਨੂੰ ਵੀਰੇ ਆਪਣੀ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ, ਠੀਕ ਆ। ਹੋਰ ਵੀ ਜਾਣੀ ਵੀਰੇ ਆਪਾਂ ਤੁਹਾਨੂੰ ਪਤਾ ਹੀ ਹੈ ਵੀਡੀਓ ਨਵੀਆਂ ਨਵੀਆਂ ਲੈ ਕੇ ਹੀ ਆਉਂਦੇ ਰਹਿੰਦੇ ਆ। ਪਰ ਇਸ ਵਾਰ ਤਾਂ ਵੀਰੇ ਵੀਡੀਓ ਬਹੁਤ ਪਾਤੀ, ਪਿਛਲੇ ਸਾਲ ਵੀਡੀਓ ਘੱਟ ਪਾਈ ਸੀ ਥੋੜ੍ਹੀ ਜਿਹੀ, ਇਸ ਵਾਰ ਵੀਡੀਓ ਬਹੁਤ ਪਾਈ ਆਪਾਂ ਨੇ। ਅਤੇ ਹੋਰ ਵੀ ਵੀਰੇ ਆਪਾਂ ਇੱਦਾਂ ਹੀ ਵੀਡੀਓ ਪਾਵਾਂਗੇ, ਤੁਸੀਂ ਮਾੜਾ ਜਿਹਾ ਸਾਥ ਦਿਓ ਬਸ, ਠੀਕ ਹੈ ਜੀ। ਇਹਨਾਂ 'ਚ ਵੀਰੇ ਇੱਕ ਪਾਣੀ ਦੇ ਵਿੱਚ ਮੈਨੂੰ ਲੱਗਦਾ ਯਾਰ ਖਨੀ ਕਿਹੜਾ ਪਾਊਡਰ ਪਾਉਂਦੇ ਨੇ, ਪਾਊਡਰ ਵੀ ਪਾ ਦਿੰਦੇ ਨੇ ਵੀ ਜਿਵੇਂ ਹੁਣ ਇਹਨਾਂ ਦੇ ਜੀ ਜੂ ਹੁੰਦੇ ਨੇ ਫੰਘਾਂ ਦੇ ਵਿੱਚ ਵੀਰੇ, ਉਹ ਜੀ ਮਰ ਜਾਂਦੇ ਨੇ ਫਿਰ। ਉਹ ਪਾਊਡਰ ਜਿਹੜੇ ਵੀਰ ਨੇ ਪਾਉਣਾ ਉਹ ਕਮੈਂਟ ਕਰ ਦਿਓ, ਆਪਾਂ ਤੁਹਾਨੂੰ ਪਾਊਡਰ ਵੀ ਦੱਸ ਦਾਂਗੇ। ਜਿਵੇਂ ਵੀਰੇ ਫੰਘਾਂ ਦੇ ਵਿੱਚ ਮਾੜਾ ਮੋਟਾ ਜੀ ਹੁੰਦਾ, ਕਈਆਂ ਦੇ ਉਹ ਚਿਚੜੀ ਜਿਹੀ ਲੱਗੀ ਹੁੰਦੀ ਆ, ਕਈਆਂ ਦੇ ਇੱਕ ਮੱਖੀ ਜਿਹੀ ਹੁੰਦੀ ਆ, ਠੀਕ ਹੈ ਜੀ। ਉਹ ਮੱਖੀ ਜਿਹੀ ਵੀ ਸਾਰਾ ਕੁਛ ਝੜ ਜੂਗਾ ਵੀਰੇ। ਜਿਵੇਂ ਮਾੜੀਆਂ ਮੋਟੀਆਂ ਮੱਖੀਆਂ ਜਿਹੀਆਂ ਹੁੰਦੀਆਂ, ਲੀਖਾਂ ਜਿਹੀਆਂ ਹੁੰਦੀਆਂ ਨੇ ਫੰਘਾਂ ਦੇ ਵਿੱਚ ਵੀਰੇ, ਉਹ ਖੂਨ ਚੂਸਦੀਆਂ ਨੇ ਵੀਰੇ ਅਸਲ ਦੇ ਵਿੱਚ ਉਹ। ਉਹਨਾਂ ਖਾਤਰ ਵੀਰੇ ਇੱਕ ਬੂਟਕਸ ਪਾਊਡਰ ਵੀ ਹੁੰਦਾ, ਉਹ ਵੀ ਪਾ ਸਕਦੇ ਆਪਾਂ। ਨਹੀਂ ਤਾਂ ਵੀਰੇ ਫਿਰ ਆਪਾਂ ਵੀ ਇੱਕ ਉਹ ਪਾ ਸਕਦੇ ਹਾਂ ਵਿੱਚ ਦਵਾਈ ਜਿਹੀ ਹੁੰਦੀ ਆ, ਉਹ ਪਾ ਕੇ ਉਹ ਵੀ ਕਰ ਸਕਦੇ ਹਾਂ ਆਪਾਂ, ਠੀਕ ਹੈ ਜੀ। ਜਾਂ ਵੀਰੇ ਕਿਸੇ ਵੀਰ ਨੇ ਨਲਾਉਣੇ ਵੀ ਨੇ ਕਬੂਤਰ ਤੇ ਹੱਥੀਂ ਫੜ ਕੇ ਨਲਾਉਣੇ ਨੇ, ਉਹ ਇੱਕ ਉਹ ਆਉਂਦਾ ਹੁੰਦਾ ਵੀਰੇ ਆਪਣੇ ਬੂਟੈਕਸ ਲਿਕੁਇਡ, ਮੈਨੂੰ ਲੱਗਦਾ ਹੁੰਦੀ ਹੈ ਸੀਸੀ ਜਿਹੀ, ਉਹ ਲਾਲ ਜਿਹੀ ਢੱਕਣ ਵਾਲੀ ਸੀਸੀ ਹੁੰਦੀ ਆ, ਬੂਟੈਕਸ ਲਿਕੁਇਡ ਹੁੰਦੀ ਆ, ਚਿੱਚੜਾਂ ਤੋਂ ਹੁੰਦੀ ਆ ਵੀਰੇ ਉਹ। ਮੱਝਾਂ ਗਾਵਾਂ ਦੇ ਵੀ ਲਾ ਸਕਦੇ ਹੋ ਆਪਾਂ ਵੀਰੇ। ਦੋ ਤਿੰਨ ਲੀਟਰ ਪਾਣੀ ਦੇ ਵਿੱਚ ਵੀਰੇ ਉਹੀ ਐਮ ਐਲ ਦੋ ਐਮ ਐਲ ਪਾ ਕੇ ਇਹਨਾਂ ਦਾ ਮੂੰਹ ਨਹੀਂ ਡਬਕਾਉਣਾ ਵੀਰੇ, ਬਸ ਵਿੱਚ ਵੀ ਬਾਕੀ ਸਾਰਾ ਕਬੂਤਰ ਡਬਕੋ ਕੇ ਉਹਨੂੰ ਛੱਡ ਦਿਓ, ਠੀਕ ਹੈ ਜੀ। ਧੁੱਪਾਂ ਛੱਡ ਦਿਓ ਉਹਨੂੰ, ਸਾਰੇ ਚਿੱਚੜ ਜਿਹੇ ਝੜ ਜਾਣਗੇ ਉਹਦੇ, ਜਿਹੜੀਆਂ ਲੀਖਾਂ ਲੂਖਾਂ ਹੋਣਗੀਆਂ ਸਾਰਾ ਕੁਛ ਉਤਰ ਜੂਗਾ। ਨਾਲੇ ਵੀਰੇ ਉਹਦੀ ਖੁੱਡੇ ਦੇ ਵਿੱਚ ਸਪਰੇਅ ਕਰ ਸਕਦੇ ਆਪਾਂ। ਸਪਰੇਅ ਕੀਤੀ ਹੁੰਦੀ ਵੀ ਜਿਵੇਂ ਵੀਰੇ ਖੁੱਡੇ ਦੇ ਵਿੱਚ ਕੀੜੀਆਂ ਹੁੰਦੀਆਂ ਨੇ, ਮਾੜਾ ਮੋਟਾ ਕੋਈ ਜੀ ਜੂ ਹੁੰਦਾ ਵੀਰੇ, ਉਹ ਮਰ ਜਾਂਦਾ ਉਹਦੇ ਨਾਲ। ਇਹ ਚੀਜ਼ ਵੀ ਆਪਾਂ ਵਰਤ ਸਕਦੇ ਹਾਂ। ਨਾਲੇ ਇੱਦਾਂ ਜਿਹੜੇ ਵੀਰ ਨੇ ਹੱਥੀਂ ਨਲਾਉਣੇ ਨੇ ਕਬੂਤਰ, ਉਹ ਹੱਥੀਂ ਵੀ ਨਲਾ ਸਕਦਾ ਜੀ।
ਠੀਕ ਹੈ ਜੀ। ਅਤੇ ਆਪਾਂ ਤਾਂ ਵੀਰੇ ਫੋਕੇ ਪਾਣੀ ਰੱਖ ਦਿੰਦੇ ਨੇ, ਉਹਦੇ ਨਾਲ ਹੀ ਨਹਾ ਲੈਂਦੇ ਨੇ। ਆਪਾਂ ਬੋਟਕਸ ਪਾਊਡਰ ਜਿਹਾ ਹੁੰਦਾ ਜਿਹੜਾ, ਉਹ ਪਾਊਡਰ ਪਾ ਦਈਦਾ ਫੰਘਾਂ ਦੇ ਵਿੱਚ, ਸਾਰੇ ਨਿਕਲ ਜਾਂਦੇ ਨੇ ਲੀਖਾਂ ਜਿਹੀਆਂ। ਚਲੋ ਠੀਕ ਆ ਵੀਰੇ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਧੰਨਵਾਦ ਜੀ।